ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੜ੍ਹੀ ਲਿਖੀ ਹੈ ਕਿੰਨੀ ਪੜ੍ਹੀ ਲਿਖੀ 500 ਕਰੋੜ ਦੀ ਮਾਲਕਣ, ਐਜੂਕੇਸ਼ਨ ਬਾਰੇ ਜਾਣ ਕੇ ਰਹਿ ਜਾਓਗੇ ਹੈਰਾਨ। ਅੱਜ ਦੀ ਤਰੀਕ ਵਿੱਚ ਦੀਪਿਕਾ ਪਾਦੂਕੋਣ ਬਾਲੀਵੁੱਡ ਦੀਆਂ ਮੋਸਟ ਡਿਮਾਂਡਿੰਗ ਅਤੇ ਹਾਈਐਸਟ ਪੇਡ ਐਕਟ੍ਰੈਸਸ ਦੀ ਲਿਸਟ ਵਿੱਚ ਸ਼ੁਮਾਰ ਹਨ। ਉਹਨਾਂ ਨੂੰ ਇੰਡਸਟਰੀ ਵਿੱਚ ਰਾਜ ਕਰਦਿਆਂ 18 ਸਾਲ ਹੋ ਚੁੱਕੇ ਹਨ। ਅਦਾਕਾਰਾ ਤੋਂ ਪਹਿਲਾਂ ਦੀਪਿਕਾ ਇੱਕ ਸਫਲ ਮਾਡਲ ਰਹੀ ਹਨ। ਫਿਰ ਉਹਨਾਂ ਨੂੰ ਅਦਾਕਾਰਾ ਦੀ ਦੁਨੀਆ ਵਿੱਚ ਕਦਮ ਰੱਖਿਆ ਤੇ ਛਾ ਗਏ। ਪਰ ਕੀ ਤੁਹਾਨੂੰ ਪਤਾ ਹੈ ਕਿ ਬਾਲੀਵੁੱਡ ਤੇ ਰਾਜ ਕਰਨ ਵਾਲੀ ਇਹ ਅਦਾਕਾਰਾ ਅਸਲ ਜ਼ਿੰਦਗੀ ਵਿੱਚ ਕਿੰਨੀ ਪੜ੍ਹੀ ਲਿਖੀ ਹੈ? ਚੱਲੋ ਇਸ ਲੇਖ ਵਿੱਚ ਅਸੀਂ ਤੁਹਾਨੂੰ ਦੀਪਿਕਾ ਪਾਦੂਕੋਣ ਦੀ ਐਜੂਕੇਸ਼ਨ ਤੇ ਬੈਕਗਰਾਊਂਡ ਬਾਰੇ ਦੱਸਦੇ ਹਾਂ। ਛੋਟੀ ਉਮਰ ਵਿੱਚ ਹੀ ਸ਼ੁਰੂ ਕਰ ਦਿੱਤਾ ਸੀ ਇਹ ਕੰਮ। 5 ਜਨਵਰੀ 1986 ਨੂੰ ਜਨਮ ਲੈਣ ਵਾਲੀ ਦੀਪਿਕਾ ਪਾਦੂਕੋਣ ਇੱਕ ਖੇਡਾਂ ਦੇ ਪਰਿਵਾਰ ਨਾਲ ਸੰਬੰਧਿਤ ਹਨ। ਉਹਨਾਂ ਦੇ ਪਿਤਾ ਪ੍ਰਕਾਸ਼ ਪਾਦੂਕੋਣ ਪ੍ਰੋਫੈਸ਼ਨਲ ਬੈਡਮਿੰਟਨ ਖਿਡਾਰੀ ਰਹੇ ਹਨ ਅਤੇ ਭੈਣ ਅਨੀਸ਼ਾ ਪਾਦੂਕੋਣ ਗੋਲਫਰ ਹਨ। ਪਿਤਾ ਤੇ ਭੈਣ ਦੇ ਨਕਸ਼ੇ ਕਦਮ ਤੇ ਨਾ ਚੱਲਦੇ ਹੋਏ ਦੀਪਿਕਾ ਨੇ ਗਲੈਮਰ ਦੀ ਦੁਨੀਆ ਵਿੱਚ ਕਦਮ ਰੱਖਿਆ। ਉਹਨਾਂ ਆਪਣੀ ਸ਼ੁਰੂਆਤ ਮਾਡਲਿੰਗ ਤੋਂ ਕੀਤੀ ਸੀ। ਸਿਰਫ 8 ਸਾਲ ਦੀ ਉਮਰ ਤੋਂ ਹੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਕਈ ਵਿਜ਼ੂਅਲ ਐਡਜ਼ ਵਿੱਚ ਕੰਮ ਕੀਤਾ। ਇੰਨੀ ਪੜ੍ਹੀ ਲਿਖੀਆਂ ਹਨ ਦੀਪਿਕਾ। ਕੰਮ ਦੇ ਨਾਲ ਪੜ੍ਹਾਈ ਕਰਨਾ ਦੀਪਿਕਾ ਪਾਦੂਕੋਣ ਲਈ ਮੁਸ਼ਕਲ ਸੀ। ਸਾਲ 2017 ਵਿੱਚ ਹੇਮਾ ਮਾਲਿਨੀ ਦੀ ਬਾਇਓਗ੍ਰਾਫੀ ਤੇ ਬੀਯੋਂਡ ਦੀ ਡ੍ਰੀਮ ਗਰਲ ਤੇ ਲਾਂਚ ਇਵੈਂਟ ਵਿੱਚ ਨੌਜਵਾਨ ਅਦਾਕਾਰਾ ਨੇ ਆਪਣੀ ਸਿੱਖਿਆ ਪਿਛੋਕੜ ਬਾਰੇ ਖੁੱਲ੍ਹ ਕੇ ਗੱਲ ਕੀਤੀ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਸਿਰਫ 12ਵੀਂ ਕਲਾਸ ਪਾਸ ਹਨ। ਉਹਨਾਂ ਕਈ ਵਾਰ ਪੜ੍ਹਾਈ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੰਮ ਦੇ ਕਾਰਨ ਇਹ ਸੰਭਵ ਨਹੀਂ ਹੋ ਸਕਿਆ। ਉਹਨਾਂ ਨੇ ਦੱਸਿਆ ਕਿ ਫਿਲਮੀ ਦੁਨੀਆ ਲਈ ਉਹਨਾਂ ਨੇ ਆਪਣੀ ਪੜ੍ਹਾਈ ਦੀ ਕੁਰਬਾਨੀ ਦਿੱਤੀ। ਦੀਪਿਕਾ ਪਾਦੂਕੋਣ ਦੇ ਪਿਤਾ ਚਾਹੁੰਦੇ ਸਨ ਕਿ ਉਹ ਆਪਣਾ ਕਰੀਅਰ ਬਣਾਉਣ ਦੇ ਨਾਲ-ਨਾਲ ਪੜ੍ਹਾਈ ਤੇ ਵੀ ਧਿਆਨ ਦੇਣ ਅਤੇ ਉਹਨਾਂ ਨੇ ਇਸ ਲਈ ਕੋਸ਼ਿਸ਼ ਵੀ ਕੀਤੀ। 12ਵੀਂ ਜਮਾਤ ਪਾਸ ਕਰਨ ਤੋਂ ਬਾਅਦ ਦੀਪਿਕਾ ਨੇ ਗ੍ਰੈਜੂਏਸ਼ਨ ਲਈ ਦਾਖਲਾ ਵੀ ਲੈ ਲਿਆ, ਪਰ ਪੜ੍ਹਾਈ ਪੂਰੀ ਨਹੀਂ ਹੋ ਸਕੀ। ਫਿਰ ਉਹਨਾਂ ਨੇ ਡਿਸਟੈਂਸ ਕਾਲਜ ਤੋਂ ਡਿਗਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਨਹੀਂ ਹੋ ਸਕੀ। ਆਖਿਰ ਉਹਨਾਂ ਦਾ ਪਰਿਵਾਰ ਵੀ ਅਦਾਕਾਰਾ ਦੇ ਜਜ਼ਬੇ ਵਿੱਚ ਸਮਝ ਗਿਆ। ਇਸ ਤੌਰ ਤੇ ਦੀਪਿਕਾ ਸਿਰਫ 12 ਪਾਸ ਹਾਲਾਂਕਿ ਉਹਨਾਂ ਦੀ ਪੜ੍ਹਾਈ ਪੂਰੀ ਨਹੀਂ ਕੀਤੀ, ਪਰ ਆਪਣੇ ਕੰਮ ਦੇ ਦਮ ਤੇ ਅੱਜ ਉਹ 500 ਕਰੋੜ ਦੀ ਜਾਇਦਾਦ ਦੀ ਮਾਲਕਣ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।